ਕਰਵਾਚੌਥ ਦੀ ਰਾਤ ਬਟਾਲਾ ਸ਼ਹਿਰ ਦੇ ਮੁੱਖ ਚੌਂਕ ਖਜੂਰੀ ਗੇਟ ਦੇ ਨੇੜੇ ਹੋਈ ਫਾਇਰਿੰਗ ਦੀ ਵੱਡੀ ਵਾਰਦਾਤ। ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਵੱਲੋਂ ਕੀਤੀ ਗਈ ਸ਼ਰੇਆਮ ਫਾਇਰਿੰਗ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਚਾਰ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ 'ਚ ਚੱਲ ਰਿਹਾ ਹੈ।
ਅਸੀਂ ਇੱਥੇ ਖਲੋਤੇ ਸੀ। ਪੰਜ ਸੱਤ ਭਰਾ ਹੀ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਚ ਆਏ ਸੀ?
ਕੋਈ ਸਕੂਟਰੀ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ ਨਹੀਂ 10-12 ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਅੱਤੇ ਵੀ ਚਲਾਈ?
ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ। ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੰਜੀਤ ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ। ਹਾਂਜੀ।
ਕੀ ਹੈ ਜਿਹੜਾ ਫਾਇਰਿੰਗ incident ਹੋਇਆ, ਕੀ ਤੁਹਾਡੇ ਕੋਲ ਕਿੰਨੇ ਲੋਕ ਆਏ?
ਅੱਜ ਸਾਡੇ ਕੋਲ ਤਕਰੀਬਨ 8:20 ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot, ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ 6 ਸੀਗੇ, ਤੇ ਜਿਹੜੇ ਦੋ ਸੀਗੇ ਉਹਨਾਂ 'ਚ ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ, ਉਹ ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਟ ਡੈਡ ਮੋਰਚਰੀ ਚ ਜਾਂ?
ਨਹੀਂ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੋਲ ਉਹਨਾਂ ਕੋਲ ਜਿਹੜੀ ਬਾਡੀ ਸੀ।
ਜ਼ਖਮੀਆਂ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, there were 4 patients, ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।
ਅੱਛਾ, ਕੁਛ ਇਹਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਕਿ ਇਹ incident ਹੋਇਆ ਕਿੱਥੇ ਹੈ ਜਾਂ ਕਿਹੜੀ ਜਗ੍ਹਾ ਤੇ ਹੋਇਆ, ਕੀ ਹੋਇਆ?
ਨਹੀਂ, ਇਹ ਵਿਦਇਨ ਦੀ ਸਿਟੀ ਹੋਇਆ, ਪਰ ਅਪਰੋਕਸੀਮੇਟ ਇਹਨਾਂ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿੱਥੇ ਦਾ ਹੈਗਾ।
ਪੁਲਿਸ ਵੱਲੋਂ, ਪੁਲਿਸ ਨੂੰ ਇਨਫੋਰਮੇਸ਼ਨ?
ਨਹੀਂ, ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ, ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾਰਾਜਾ ਜੱਸਾ ਸਿੰਘ ਹਾਲ ਦੇ ਉੱਥੇ ਹੋਇਆ ਐਗਜ਼ੈਕਟਲੀ, ਤਾਂ ਐਗਜ਼ੈਕਟ ਲੋਕੇਸ਼ਨ ਦਾ ਨਹੀਂ ਪਤਾ ਹੋਊਗੀ ਸਰ।
ਪੁਲਿਸ ਨੂੰ ਕੋਈ ਇਨਫੋਰਮੇਸ਼ਨ ਹਸਪੀਟਲ ਵੱਲੋਂ ਦਿੱਤੀ ਗਈ ਹੈ?
ਨਹੀਂ, ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ ਜਿਹੜੀ ਇੰਟੀਮੇਸ਼ਨ ਹੁੰਦੀ ਉਹ ਰਿਟਨ ਜਾਊਗੀ, ਤੇ ਫਿਲਹਾਲ ਉਹ ਜਿਨ੍ਹਾਂ ਨੂੰ ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ, I don't know ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ।
ਪੁਲਿਸ ਆਫੀਸ਼ੀਅਲਸ ਆਏ ਨੇ ਤੁਹਾਡੇ?
ਹਾਂਜੀ, ਬਿਲਕੁਲ ਜੀ ਹੈ। ਪੁਲਿਸ ਸਟੇਸ਼ਨ ਸਿਟੀ ਦੇ SHO ਸਾਹਿਬ ਜਿਹੜੇ ਸੀਗੇ ਉਹ ਇੱਥੇ ਹੈਗੇ ਸੀ, ਮੌਕੇ ਤੇ ਮੌਜੂਦ ਸੀਗੇ।
ਕੀ ਹੋਇਆ ਸੀ?
ਸੂਚਨਾ ਪ੍ਰਾਪਤ ਹੋਈ ਹੋਣੀ ਹੈਗੀ ਹੈ ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ?
ਨਹੀਂ, ਮੈਨੂੰ ਹਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।